ਇਸ ਮੈਚ ਦੇ ਬਾਅਦ ਜੇ ਮੈਨੂੰ ਕਿਸੇ ਸਾਡੇ ਪੰਜਾਬੀ ਵੀਰ ਭੈਣ ਨੇ ਕਿਹਾ ਕਿ ਮਾੜੀ ਬੈਟਿੰਗ ਕੀਤੀ ਹੈ, ਮਾੜੀ ਟੀਮ ਖੇਡੀ ਹੈ, ਕਿਰਪਾ ਕਰਕੇ ਉਹ ਨਾ ਕਿਹੋ, ਕਿਉਂਕਿ ਆ ਫਕਰ ਕਰਨ ਦਾ ਮੌਕਾ ਹੈ। ਆਰਸੀਬੀ ਚੌਥਾ ਫਾਈਨਲ ਖੇਡ ਰਹੀ ਸੀ, ਮੈਂ ਬਹਾਨੇ ਨਹੀਂ ਦੱਸ ਰਿਹਾ, ਕਾਰਨ ਦੱਸ ਰਿਹਾ। ਸਾਡਾ ਦੂਜਾ ਫਾਈਨਲ, ਉਹ ਵੀ ਗਿਆਰਾਂ ਸਾਲਾਂ ਬਾਅਦ। ਉਹਨਾਂ ਕੋਲ ਕੌਣ ਹੈ? ਵਿਰਾਟ ਕੋਹਲੀ, ਦੁਨੀਆ ਦਾ ਨੰਬਰ ਇੱਕ ਬੈਟਸਮੈਨ, ਫਿਲ ਸਾਲਟ, ਦੁਨੀਆ ਦੇ ਸਭ ਤੋਂ ਚੋਟੀ ਦੇ ਟੀ ਟਵੰਟੀ ਬੈਟਸਮੈਨਾਂ ਵਿੱਚੋਂ ਇੱਕ, ਭੁਵਨੇਸ਼ਵਰ ਕੁਮਾਰ, ਪੁਰਾਣਾ ਪਿੱਪਲ, ਜੋਸ਼ ਹੇਜ਼ਲਵੁੱਡ ਅੱਜ ਤੱਕ ਕੋਈ ਫਾਈਨਲ ਨਹੀਂ ਹਾਰਿਆ, ਕ੍ਰੁਣਾਲ ਪਾਂਡਿਆ ਇਸ ਸੀਜ਼ਨ ਦੇ ਸਭ ਤੋਂ ਵਧੀਆ ਸਪਿਨਰਾਂ ਵਿੱਚੋਂ ਇੱਕ, ਟਿਮ ਡੇਵਿਡ, ਰੋਮਾਰੀਓ ਸ਼ੈਫਰਡ। ਸਾਡੇ ਕੋਲ ਕੌਣ ਸੀ? ਸਾਡੇ ਕੋਲ ਤਜਰਬੇ ਦੇ ਨਾਮ ਤੇ ਸਿਰਫ shreyas iyer ਸੀ ਜਾਂ ਥੋੜੇ ਬਹੁਤ ਅਰਸ਼ਦੀਪ ਸਿੰਘ ਸੀ। ਆਰਸੀਬੀ ਦੀ ਬੋਲਿੰਗ ਜਿਹੜੀ ਹਰ ਸੀਜ਼ਨ ਮਾੜੀ ਹੁੰਦੀ ਸੀ, ਇਸ ਵਾਰੀ ਪਹਿਲੇ ਮੈਚ ਤੋਂ ਚੰਗੀ ਚੱਲ ਰਹੀ ਹੈ। ਸਾਡੀ ਬੋਲਿੰਗ ਅਸੀਂ ਦੇਖਿਆ ਹਮੇਸ਼ਾ ਠੰਡੀ ਤੱਤੀ ਚਲੀ ਹੈ। ਇੱਕ ਅੱਧਾ ਮੈਚ ਛੱਡ ਦੋ, ਸਾਨੂੰ ਸਾਰੇ ਮੈਚ ਬੈਟਸਮੈਨਾਂ ਨੇ ਜਿਤਾਏ ਹੈ ਤੇ ਆਪਾਂ ਸਿਰਫ ਛੇ ਰਨਾਂ ਤੋਂ ਹਾਰੇ ਹਾਂ, ਕੋਈ ਸੋਲਾਂ, ਛੱਬੀ, ਛੱਤੀ ਤੋਂ ਨਹੀਂ ਹਾਰੇ। ਮੈਂ ਇਸ ਪਰਫਾਰਮੈਂਸ ਵਿੱਚ ਫਖਰ ਮਹਿਸੂਸ ਕਰਦਾ ਹਾਂ। ਟਰੋਫੀ ਜਿੱਤਣੀ ਬਿਲਕੁਲ ਸਾਡਾ ਲਕਸ਼ ਸੀ, ਟੀਮ ਦਾ ਲਕਸ਼ ਸੀ, ਪਰ ਮੰਨ ਕੇ ਚੱਲੋ ਕੁਝ ਹਾਰਾਂ ਵੀ ਜਿੱਤ ਦੇ ਬਰਾਬਰ ਹੁੰਦੀਆਂ। ਉਹ ਜਿਹੜੀਆਂ ਟੋਕੀਓ ਓਲੰਪਿਕਸ ਸਾਡੀਆਂ ਧੀਆਂ ਹਾਕੀ ਦਾ ਮੈਚ ਬ੍ਰੌਂਜ਼ ਮੈਡਲ ਹਾਰੀਆਂ ਸੀ, ਉਹ ਹਾਰ ਜਿੱਤ ਤੋਂ ਵੱਧ ਕੇ ਸੀ। ਆਹ ਹਾਰ ਵੀ ਜਿੱਤ ਦੇ ਬਰਾਬਰ ਹੈ। ਉਹ ਜਿਹੜੀ ਟੀਮ ਨੂੰ ਕੋਈ ਵੀ ਟੌਪ ਚਾਰਾਂ ਵਿੱਚ ਨਹੀਂ ਦੇਖ ਰਿਹਾ ਸੀ, ਉਹਨੇ ਟੌਪ ਕੀਤਾ ਹੈ ਤੇ ਫਾਈਨਲ ਪਹੁੰਚ ਕੇ ਸਿਰਫ ਛੇ ਰਨਾਂ ਨਾਲ ਹਾਰੀ ਹੈ। ਤਾਂ ਮੇਰੀ ਬੇਨਤੀ ਹੈ, ਆਪਣੇ ਮੁੰਡਿਆਂ ਤੇ ਫਖਰ ਕਰੋ ਤੇ ਹੁਣ ਆਪਣੀ ਟੀਮ ਦੇ ਨਾਲ ਹੋਰ ਮਜ਼ਬੂਤੀ ਨਾਲ ਖੜੇ ਰਹੋ, ਤਾਂ ਕਿ ਅਗਲੇ ਸੀਜ਼ਨ ਇਹ ਮੁੰਡੇ ਹੋਰ ਹੰਢ ਕੇ, ਹੋਰ ਤਜਰਬਾ ਲੈ ਕੇ ਤੁਹਾਨੂੰ ਟਰੋਫੀ ਜਿਤਾਉਣ।